ਸਰ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਸੂਖਮ ਸਾਹਿਬ, ਬੜੀ ਤੁਹਾਨੂੰ ਅੰਦਰ ਦੀ ਗੱਲ ਦੱਸਦਾ।
ਮੋਲਡ ਕਰੋ ਇਹਨਾਂ ਨੂੰ। ਜੀ। ਹੂੰ।
ਮੈਨੂੰ ਇਨਫੋਰਮੇਸ਼ਨ ਮਿਲੀ ਕਿਸੇ ਮਹਿਕਮੇ ਚੋਂ, ਉਸਨੇ ਕਿਹਾ ਕਿ ਸਾਡੇ ਕੋਲ ਬੰਦੇ ਮੰਨੇ ਕਿ ਹਵਾਈ ਫਾਇਰ ਕਰਨ ਦਾ ਸਿਰਫ ਪੰਜ ਹਜ਼ਾਰ ਰੁਪਈਆ ਲੈਂਦੇ ਹਾਂ ਅਸੀਂ।
ਹਵਾਈ ਫਾਇਰ ਕਰਨ ਦਾ ਪੰਜ,
ਫਾਇਰਿੰਗ ਕਰਨ ਦਾ ਕਿਸੇ ਦੇ ਘਰ ਦੇ ਅੱਗੇ ਸਿਰਫ ਪੰਜ ਹਜ਼ਾਰ ਰੁਪਈਆ।
ਦੇਖੋ
ਕਿਉਂ?
ਪੰਜ ਹਜ਼ਾਰ ਕਿੰਨਾ ਗਿਆ ਦੇਖੋ।
ਕਿਉਂਕਿ ਬੇਰੁਜ਼ਗਾਰ ਨੇ ਜਾਂ ਕੁਝ ਹੱਦ ਤੱਕ ਹੋ ਸਕਦਾ ਐਡਿਕਟਡ ਹੋਣ,
ਹੂੰ। ਉਹਨਾਂ ਵਾਸਤੇ ਪੰਜ ਹਜ਼ਾਰ ਵੱਡਾ ਹੋ ਸਕਦਾ, ਪਰ ਨੁਕਸਾਨ ਕਰਨ ਦਾ ਪੰਜ ਹਜ਼ਾਰ ਕੀ ਹੈ?
ਮਿਸਗਾਈਡਡ ਹੋਣ। ਪੰਜ ਹਜ਼ਾਰ ਰੁਪਈਆ ਮੈਂ ਸੁਣ ਰਹਿ ਗਿਆ ਜੀ।
ਜੀ।
ਮੈਂ ਕਿਹਾ ਪੰਜ ਹਜ਼ਾਰ ਅੱਜ ਦੇ ਦੌਰ ਦੇ ਵਿੱਚ ਕਿ ਹਵਾਈ ਫਾਇਰਿੰਗ ਦਾ ਇਹ ਰੇਟ ਆ?
ਹੂੰ ਹੂੰ।
ਰੇਟ ਰੱਖਿਆ ਹੋਇਆ ਸਰ। ਤੇ ਪੰਜ ਹਜ਼ਾਰ ਜੇ ਅੱਜ ਕੋਈ ਲੈ ਰਿਹਾ, ਸਾਡੇ ਪੰਜਾਬੀਆਂ ਦੀ ਇੱਕ ਆਦਤ ਆ, ਜੇ ਕੋਈ ਪੰਜ ਹਜ਼ਾਰ ਤੇ ਕੰਮ ਕਰ ਰਿਹਾ ਤੇ ਅਸੀਂ ਕਹਿੰਦੇ ਤੂੰ ਸਾਨੂੰ ਚਾਰ ਦੇ, ਅਸੀਂ ਅਸੀਂ ਕਰਨ ਨੂੰ ਤਿਆਰ ਹੈ।
ਜੀ।
ਮੈਨੂੰ ਲੱਗਦਾ ਹਜ਼ਾਰ ਰੁਪਈਏ ਤੇ ਆ ਜਾਣੀ ਗੱਲ ਕਿ ਫਾਇਰਿੰਗ ਦਾ, ਹਵਾਈ ਫਾਇਰਿੰਗ ਕਿਹਦੇ ਘਰ ਦੇ ਅੱਗੇ ਕਰਾਉਣੀ ਆ, ਲਿਆਓ ਦਿਓ ਹਜ਼ਾਰ ਰੁਪਈਆ, ਕਰੋ ਗੂਗਲ ਪੇ, ਜਾ ਕੇ ਅਗਲਾ ਫਾਇਰ ਕਰ ਆਊਗਾ।
ਹੂੰ।
ਇਹ ਕੀ ਚੱਲਣ ਡਿਆ ਪੰਜਾਬ 'ਚ?
ਜੀ, ਦੇਖੋ ਮਾਹੌਲ ਕਿੱਧਰ ਨੂੰ ਚੱਲ ਗਈ ਹੈ।
ਕਿ ਉੱਥੇ ਮਾਝੇ ਦੇ ਜਿਹੜੇ ਖਾਸ ਤੌਰ ਤੇ ਬਾਰਡਰ ਬੈਲਟ ਆ, ਉਹਦੇ ਗਰਾਊਂਡ ਵੱਧ ਤੋਂ ਵੱਧ ਚਲਾਓ, ਠੀਕ ਆ, ਉੱਥੇ ਫੈਕਟਰੀਆਂ ਲਾਓ, ਰੁਜ਼ਗਾਰ ਮੁਹੱਈਆ ਕਰਵਾਓ, ਨਹੀਂ ਤੇ ਜਿਹੜਾ ਮਾਝਾ ਹੈ ਨਾ, ਉਹ ਮਾਝਾ ਰੱਤਿਆ ਜਾਣਾ ਹੈ।
ਹੂੰ।
ਆ ਤੁਸੀਂ ਦੇਖ ਲਓ, ਕੱਲ ਕਤਲ ਹੋਇਆ ਨਾ, ਕੱਲ ਫੇਰ ਉਹ ਕਤਲ ਮੁੰਡਾ ਕੋਈ ਰਾਣਾ ਬਾਈ ਤੇਈ ਸਾਲ ਦਾ, ਤੇ ਮਾਰਨ ਵਾਲੇ ਉਹ ਵੀ ਤੇ ਯੰਗ ਹੀ ਨੇ।
ਹਰ ਰੋਜ਼, ਹਰ ਰੋਜ਼। ਕੱਲ ਹੋਇਆ ਬਿਲਕੁਲ। ਹੂੰ। ਹਾਂਜੀ, ਯੰਗ ਜਿਹਾ ਮੁੰਡਾ ਸੀ ਪੱਗ ਵਾਲਾ। ਹੂੰ।
ਝਗੜਾ ਕੀ ਆ, ਡੇਢ ਸਾਲ ਪਹਿਲਾਂ ਕਿਤੇ ਮੇਲੇ ਤੇ ਚਲੋ ਛੇੜਖਾਨੀ ਹੋ ਗਈ ਮੰਡੀਰ ਦੀ, ਪੰਚਾਇਤ ਹੋਈ ਤੇ ਕੁੜੀ ਵਾਲਿਆਂ ਨੇ ਮਾਫੀ ਮੰਗਾਈ।
ਜੀ।
ਮੁੰਡੇ ਉਹ ਵੀ ਚਲੋ ਕੱਟ ਕੁੱਠਾ ਹੋ ਸਕਦਾ ਉਹਨਾਂ ਦਾ ਵੀ ਹੁੰਦਾ ਹੋਵੇ, ਤੇ ਉਹ ਉਹ ਕਿਤੇ ਉਸ ਗੱਲ ਤੋਂ ਰੰਜ ਰੱਖਦੇ ਸਨ, ਇਹ ਕਿਤੇ ਗਏ ਨੇ, ਉਹਨਾਂ ਨੇ ਘੇਰ ਕੇ ਮਾਰਤੇ ਜੀ।
ਜੀ ਜੀ।
ਵੀਡੀਓ ਵਾਇਰਲ ਹੋਈ,
ਹਾਂ ਬਿਲਕੁਲ, ਕਿੰਨੀ ਜ਼ੋਰ ਦੀ ਗੱਡੀ ਲੈ ਕੇ ਆਉਂਦੇ ਆ, ਫਿਰ ਰੋਕ ਲੈਂਦੇ ਆ ਤੇ ਹਾਂਜੀ।
ਗੱਡੀ ਲੈ ਕੇ ਆਉਂਦੇ ਆ, ਫਿਰ ਕੁੱਟਦੇ ਮਾਰਦੇ ਆ ਤੇ ਉਸ ਤੋਂ ਬਾਅਦ ਪਿਸਟਲ ਰਾਹੀਂ ਉਹ ਫਾਇਰ ਕਰਦੇ ਆ, ਚੱਲ ਵੀ ਉਹ ਮਰ ਗਿਆ ਮੁੰਡਾ ਬਾਈ ਤੇਈ ਸਾਲ ਦਾ।
ਹੂੰ।
ਇਸ ਤੋਂ ਇਲਾਵਾ ਤੁਸੀਂ ਕੱਲ ਦੀ ਇੱਕ ਹੋਰ ਘਟਨਾ ਦੇਖੋ, ਇੱਕ ਬਿਰਧ ਔਰਤ ਨੂੰ ਮਾਰਤਾ ਜੀ, ਅੰਮ੍ਰਿਤਸਰ ਦੀ ਘਟਨਾ ਸੁਖਮ ਸਾਹਿਬ।
ਹਾਂਜੀ। ਬਿਲਕੁਲ ਬਿਲਕੁਲ। ਹੂੰ।
ਮਤਲਬ ਕਿ ਮਾਝੇ ਦੇ ਵਿੱਚ ਤੇ ਤੁਸੀਂ ਇਦਾਂ ਲਾ ਲਓ ਵੀ ਕੈਲਕੂਲੇਟਰ ਵੀ ਜਿਹੜਾ ਨਾ ਉਹਦੇ ਸੈੱਲ ਮੁੱਕ ਰਹੇ ਨੇ ਲਾਸ਼ਾਂ ਗਿਣਦੇ ਆ, ਕੈਲਕੂਲੇਟਰ ਦੇ ਵੀ ਸੈੱਲ ਖਤਮ ਹੋ ਰਹੇ ਨੇ।
ਬਿਲਕੁਲ ਜੀ। ਹਰ ਰੋਜ਼ ਪਹਿਲਾਂ ਇੱਕ ਹੁੰਦਾ ਸੀ, ਹੁਣ ਤੇ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਘਟਨਾਵਾਂ ਵਾਪਰਦੀਆਂ ਨੇ।
ਬਿਲਕੁਲ ਬਿਲਕੁਲ, ਮੈਂ ਵਾਰ-ਵਾਰ ਕਹਿਣਾ ਕਿਉਂਕਿ ਸਾਡੀਆਂ ਗੱਲਾਂ ਕੌੜੀਆਂ ਜ਼ਰੂਰ ਨੇ ਸਰ, ਔਲੇ ਵਾਂਗੂ, ਕੌੜ ਤੁੰਮੇ ਵਾਂਗੂ, ਨਿੰਮ ਵਾਂਗੂ, ਕਰੇਲੇ ਵਾਂਗੂ।
ਜੀ। ਹੂੰ।
ਅਸੀਂ ਅਸੀਂ ਖੀਰ ਨਹੀਂ ਆ, ਮਿੱਠੀ ਖੀਰ ਨਹੀਂ ਆ, ਠੀਕ ਹੈ ਨਾ।
ਹੂੰ। ਜੀ।
ਸਾਡਾ ਅਸਰ ਬਾਅਦ ਚ ਦਿਖਾਈ ਦਿੰਦਾ। ਮੈਂ ਇਹ ਗੱਲ ਤੁਹਾਨੂੰ ਕਦੋਂ ਦਾ ਕਹਿਣਾ ਕਿ ਬਾਰਡਰ ਬੈਲਟ ਦੇ ਵਿੱਚ ਰੁਜ਼ਗਾਰ ਦੇਣ ਦੀ ਜ਼ਰੂਰਤ ਹੈ ਸਾਹਿਬ।
ਜੀ।
ਉੱਥੇ ਗਿਆ ਜੇ ਕੰਮ, ਗਿਆ ਜੇ ਕੰਮ।
ਹੂੰ।
ਹੁਣ ਜੇ ਤਾਂ ਪੰਜ ਪੰਜ ਹਜ਼ਾਰ ਵਾਲੀਆਂ ਗੱਲਾਂ ਸਾਡੇ ਸਾਹਮਣੇ ਆ ਰਹੀਆਂ ਨੇ ਤਾਂ ਸਮਝ ਲਓ ਕਿ ਅੰਤ ਆਇਆ ਪਿਆ, ਅੰਤ।
ਜੀ ਬਿਲਕੁਲ ਬਿਲਕੁਲ ਜੀ। ਦੋਸਤੋ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ। ਮਲੂਕ ਸਿੰਘ ਜੀ ਧੰਨਵਾਦ ਜੀ, ਬਿੰਦਰ ਜੀ ਧੰਨਵਾਦ ਤੁਹਾਡਾ, ਜਟਵੈੜ ਬਾਈ ਜੀ, ਚਮਕੌਰ ਸਿੰਘ ਜੀ, ਰਵੀ ਬੇਲਾ ਸਾਹਿਬ ਧੰਨਵਾਦ ਜੀ, ਸੁੱਖੀ ਜੀ ਬਿਲਕੁਲ ਤੁਸੀਂ ਵੀ ਕਹਿ ਰਹੇ ਹੋ ਕਿ ਬੇਰੁਜ਼ਗਾਰੀ ਬਹੁਤ ਹੈ, ਤੇ ਅਭਿਸ਼ੇਕ ਜੀ ਵੀ ਤੁਹਾਡੇ ਵਾਲੀ ਗੱਲ ਕਹਿ ਰਹੇ ਕਿ ਅਨਇੰਪਲੋਇਮੈਂਟ ਜ਼ਿਆਦਾ ਹੈ, ਇਸੇ ਕਰਕੇ ਇਹ ਚੀਜ਼ ਹੋ ਰਹੀ ਹੈ।
ਬਹੁਤ ਮਾਝੇ ਦੇ ਵਿੱਚ ਵੇਖੋ ਅੱਗੇ ਮਤਲਬ ਕਿ ਹੁਣ ਉਧਰ ਜ਼ਮੀਨਾਂ ਥੁੜ ਰਹੀਆਂ ਨੇ, ਆਪਣੇ ਵਾਂਗੂ ਐਵਰੇਜ ਢੇਰੀ ਜਿਹੜੀ ਆ ਉਹ ਉਹ ਨਹੀਂ ਹੈਗੀ ਉੱਥੇ, ਜ਼ਮੀਨਾਂ ਘਟ ਗਈਆਂ, ਰੁਜ਼ਗਾਰ ਘਟ ਗਿਆ।
ਜੀ ਜੀ। ਹੂੰ। ਜੀ।
ਅੰਮ੍ਰਿਤਸਰ ਦਾ ਅੱਗੇ ਰੁਜ਼ਗਾਰ ਬੜਾ ਮਸ਼ਹੂਰ ਸੀ, ਮਾਝੇ 'ਚ ਬਟਾਲੇ ਬੜੀ ਇੰਡਸਟਰੀ ਸੀ, ਅੰਮ੍ਰਿਤਸਰ ਦਾ ਬੜਾ ਕਾਰੋਬਾਰ ਸੀ, ਹੌਲੀ ਹੌਲੀ ਉਹ ਚੌਪਟ ਹੁੰਦੇ ਗਏ ਨੇ।
ਜੀ। ਹੂੰ।
ਤੇ ਬਾਰਡਰ ਬੈਲਟ ਵਾਸਤੇ ਜੋ ਸੈਂਸਿਟਿਵ ਜ਼ੋਨ ਹੁੰਦਾ ਹੈ ਨਾ, ਉਹਦੇ ਵਾਸਤੇ ਤੁਹਾਨੂੰ ਵੱਖਰੇ ਤੌਰ ਤੇ ਪ੍ਰਬੰਧ ਕਰਨ ਦੀ ਲੋੜ ਹੁੰਦੀ ਆ।
ਜੀ।
ਤੇ ਮੇਰੇ ਖਿਆਲ ਦੇ ਨਾਲ ਭਾਜਪਾ ਇਸ ਗੱਲ ਨੂੰ ਵੇਖੇਗੀ ਜ਼ਰੂਰ ਕਿ ਭਾਈ ਬੈਲਟ ਜਿਹੜੀ ਇਹ ਬਾਰਡਰ ਬੈਲਟ ਆ, ਇਹਦੇ ਵਿੱਚ ਕੁਝ ਅਸੀਂ ਕਰ ਸਕੀਏ ਤਾਂ ਬਿਹਤਰ ਹੋਏਗਾ, ਕਿਉਂਕਿ ਲੋਕ ਬੜੇ ਦੁਖੀ ਨੇ ਉਧਰ।
ਹੂੰ। ਇੱਕ ਸੁਨਹਿਰੀ ਮੌਕੇ ਦੇ ਤੌਰ ਤੇ ਲੈ ਸਕਦੇ ਇਸ ਚੀਜ਼ ਨੂੰ ਉਹ।
ਆਬਵੀਅਸ ਹੈ ਜੀ, ਆਬਵੀਅਸ ਹੈ ਕਿ ਦੇਖੋ ਸਿਆਸਤ ਦਾ ਕੰਮ ਕੀ ਹੁੰਦਾ ਹੈ, ਸਿਆਸਤ ਕੀ ਕਰਦੀ ਹੈ?
ਹੂੰ।
ਸਿਆਸਤ ਕਈ ਵਾਰ ਜ਼ਖਮ ਵੀ ਆਪ ਕਰਦੀ ਹੈ, ਫਿਰ ਉਹਨਾਂ ਜ਼ਖਮਾਂ ਦੀ ਮਲਮ ਵੀ ਆਪ ਤਿਆਰ ਕਰਦੀ ਹੈ, ਫਿਰ ਉਹਨਾਂ ਜ਼ਖਮਾਂ ਤੇ ਮਲਮ ਲਾਉਣ ਲਈ ਡਾਕਟਰ ਵੀ ਖੁਦ ਤਿਆਰ ਕਰਦੀ ਹੈ।
ਹੂੰ।
ਸਰ ਸਿਆਸਤ ਨਾ ਹੀ ਇਸ ਦਾ ਹੈ।
ਜੀ। ਅੱਜ ਕੱਲ੍ਹ ਦੇ ਨਾਲ ਕੈਮਰਾ ਵੀ ਲੈ ਕੇ ਜਾਂਦੇ ਨੇ, ਮਲਮ ਲਾਉਣ ਲੱਗੇ ਕੈਮਰਾ ਵੀ ਨਾਲ ਹੁੰਦਾ।
ਹਾਂਜੀ ਬਿਲਕੁਲ, ਤੇਰੀ ਡੋਲੀ ਉੱਤੇ ਘੁੰਮਣ ਮੂਵੀ ਕੈਮਰੇ ਨਹੀਂ, ਜੱਟ ਰੋਵੇ ਖੇਤ 'ਚ ਖੜਾ, ਉਹ ਹਾਲ ਬਣ ਜਾਂਦਾ। ਸਰ ਪੰਜਾਬ ਦੀ ਰਾਜਨੀਤੀ ਤੇ ਰੀਲ ਰਾਜਨੀਤੀ ਆ।
ਹੂੰ।
ਪੰਜਾਬ ਦੀ ਰਾਜਨੀਤੀ ਮਜ਼ਾਕ ਬਣ ਗਈ ਜੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ। ਮੈਂ ਕੱਲ ਵੀ ਗੱਲ ਕਹੀ ਸੀ, ਕਿਹੜਾ ਇੱਥੇ ਇਕਨੋਮੀ ਤੇ ਡਿਬੇਟ ਕਰ ਰਿਹਾ, ਕਿਹੜਾ ਇੱਥੇ ਬਈ ਏ ਆਈ ਵਰਗੀਆਂ ਤਕਨੀਕਾਂ ਉਹਨਾਂ ਦੀ ਗੱਲ ਕਰ ਰਿਹਾ, ਕਿਹੜਾ ਰਾਜਨੇਤਾ ਹੈ ਜਿਹੜਾ ਵੀਹ ਸਾਲ ਪੱਚੀ ਸਾਲ ਗਾਂਹ ਦਾ ਏਜੰਡਾ ਲਈ ਫਿਰਦਾ, ਕਿਹਦੇ ਕੋਲ ਪੌਣ ਪਾਣੀ ਦਾ, ਕਿਹਦੇ ਕੋਲ ਰਿਫਾਰਮਸ ਦਾ ਏਜੰਡਾ?
ਜੀ। ਜੀ। ਕਦੇ ਕੋਈ ਗੱਲ ਹੀ ਨਹੀਂ ਕਰਦਾ ਜੀ, ਗੱਲ ਹੀ ਨਹੀਂ ਕਰਦਾ।
ਸਰ ਰੀਲ ਆ, ਰੀਲ ਕਲਚਰ ਆ।
ਹੂੰ।
ਉਹ ਮਤਲਬ ਕਿ ਜਾਂ ਤੇ ਆਪਦੀਆਂ ਪਾ ਦਿੰਦੇ ਨੇ ਬਣਾ ਕੇ, ਵਿਆਹ ਸ਼ਾਦੀ ਤੇ ਜਾਂਦੇ ਆ ਚਾਲੋ ਡੰਡਾ ਜਿਹਾ ਘੁੰਮਦਾ, ਜੇ ਨਹੀਂ ਤੇ ਦੂਜੇ ਵਿਰੋਧੀ ਦੀ ਕੋਈ ਨਾ ਕੋਈ ਰੀਲ ਚੁੱਕ ਕੇ ਬਣਾ ਦਿੰਦੇ ਨੇ, ਗਾਣਾ ਵੀ ਚੱਕਵਾਂ ਲਾਉਂਦੇ ਆ।
ਹੂੰ। ਹਾਂਜੀ।
ਰਾਜਾ ਵੜਿੰਗ ਤੇ ਆਪ ਮੰਨਣ ਡਿਆ ਸੀ, ਉਹ ਕਹਿੰਦਾ ਯਾਰ ਉਦਾਂ ਹੀ ਰੀਲ ਪਾ ਦਿੰਦੇ ਤੇ ਕੋਈ ਸੁਣਦਾ ਕਰਦਾ ਹੀ ਨਹੀਂ, ਵੇਂਦਾ ਹੀ ਨਹੀਂ, ਚੱਕਵਾਂ ਗੀਤ ਲਾਈਦਾ। ਕਹਿੰਦਾ ਮੁੰਡੇ ਕਹਿੰਦੇ ਵੀ ਚੱਕਵਾਂ ਲਾਓ ਬਾਈ ਜੀ, ਚੱਕਵਾਂ ਲਾਏ ਤੋਂ ਬਗੈਰ ਰੀਲ ਨਹੀਂ ਚੱਕੀ ਜਾਂਦੀ।
ਜੀ।
ਲਓ ਰੀਲ ਯੁੱਗ ਸ਼ੁਰੂ ਹੋ ਗਿਆ,
ਹੂੰ। ਦੱਸੋ ਦੱਸੋ।
ਰਾਜਨੀਤੀ ਯੁੱਗ ਦਾ ਰੀਲ ਯੁੱਗ ਸ਼ੁਰੂ ਹੋ ਗਿਆ ਸਰ। ਰੀਲ ਹੀ ਚੱਲ ਰਹੀ ਆ, ਰਿਐਲਿਟੀ ਨੂੰ ਕੋਈ ਨਹੀਂ ਦੇਖ ਰਿਹਾ।
ਜੀ ਜੀ ਬਿਲਕੁਲ ਜੀ। ਰਵੀ ਜੀ ਦੱਸ ਰਹੇ ਨੇ ਤਰਨ ਤਾਰਨ ਦੇ ਵਿੱਚ ਕਹਿੰਦੇ ਮੁੰਡਾ ਮਾਰਿਆ ਕੱਲ੍ਹ, ਅਤੇ ਇੱਕ ਰਾਣਾ ਗੁਰਬਿੰਦਰ ਜੀ ਦੱਸ ਰਹੇ ਕਿ ਸਾਡੇ ਰਿਸ਼ਤੇਦਾਰ ਦਾ ਵੀ ਕਤਲ ਹੋਇਆ ਰਾਤ ਅਜਨਾਲੇ ਦੇ ਕੋਲ। ਤਾਂ ਦੇਖੋ ਕੁਛ ਚੀਜ਼ਾਂ ਤੇ ਦੱਬੀਆਂ ਵੀ ਰਹਿ ਜਾਂਦੀਆਂ ਨੇ, ਸਾਰੀਆਂ ਗੱਲਾਂ ਸਾਹਮਣੇ ਨਹੀਂ ਆਉਂਦੀਆਂ ਜਾਂ ਦੇਰ ਨਾਲ ਆਉਂਦੀਆਂ ਨੇ। ਖੈਰ ਮਿਹਰਬਾਨੀ ਦੋਸਤੋ, ਮਿਹਰਬਾਨੀ। ਇੰਡੀਆ ਵਾਲੇ ਵੀ ਰੋਈ ਜਾਂਦੇ ਆ ਅਤੇ ਕੈਨੇਡਾ ਅਮਰੀਕਾ ਬੈਠੇ ਵੀ ਕਹਿੰਦੇ ਰੋਈ ਜਾਂਦੇ ਆ, ਬੰਦਾ ਜਾਊਗਾ ਕਿੱਥੇ? ਗੱਲ ਤੁਹਾਡੀ ਵੀ ਠੀਕ ਹੈ ਜਸ ਚਾਵਲਾ ਜੀ, ਸਵਾਲ ਤੁਹਾਡਾ ਜਾਇਜ਼ ਹੈ।
ਨਹੀਂ, ਕੈਨੇਡਾ ਵਾਲੇ ਤਾਂ ਕਰ ਲੈਣਗੇ ਠੀਕ ਆ, ਇਹ ਵੀ ਤੁਹਾਨੂੰ ਮੈਂ ਦੱਸ ਦਿੰਨਾ, ਸਾਡਾ ਕੰਮ ਔਖਾ ਹੋ ਜਾਣਾ ਜੇ।
ਹੂੰ।
ਇਹ ਇਤਿਹਾਸ ਆ ਇੰਡੀਆ ਦਾ, ਜਿਸ ਸੂਬੇ ਦੇ ਵਿੱਚ ਵੀ ਗੜਬੜ ਹੁੰਦੀ ਆ, ਇੱਥੇ ਮਣੀਪੁਰ ਦੇ ਵਿੱਚ ਤੇ ਹਿੰਸਾ ਹੀ ਨਹੀਂ ਸੀ ਬੰਦ ਹੋਈ ਕਈ ਮਹੀਨੇ, ਠੀਕ ਹੈ ਨਾ।
ਹੂੰ।
ਦੋ ਭਾਈਚਾਰਿਆਂ ਦੇ ਵਿੱਚ ਵਾਇਲੈਂਸ ਸ਼ੁਰੂ ਹੋ ਗਈ, ਮੈਤਈ ਤੇ ਕੁਕੂਈ ਦੇ ਵਿੱਚ ਬੁੜੀਆਂ ਦੀ ਇੱਜ਼ਤ ਲੁੱਟੀ ਗਈ, ਕਈ ਮਹੀਨੇ ਉਹ ਅੱਗ ਨਹੀਂ ਠੰਡੀ ਹੋਈ।
ਜੀ। ਹੂੰ।
ਜੀ।
ਤੁਸੀਂ ਕਿਤੇ ਇਹ ਵੇਖਿਆ ਕਿ ਦੋ ਕਮਿਊਨਿਟੀਜ਼ ਦੇ ਦਰਮਿਆਨ ਦੰਗਾ ਸ਼ੁਰੂ ਹੋ ਜਾਵੇ ਤੇ ਉਹ ਮਹੀਨਿਆਂ ਬੱਧੀ ਤੁਰਿਆ ਜਾਵੇ?
ਹੂੰ ਤੁਹਾਡੇ ਤੋਂ ਕੰਟਰੋਲ ਨਾ ਹੋਵੇ ਤੁਹਾਡੀ ਸਰਕਾਰ ਹੋਵੇ।
ਕਸ਼ਮੀਰ ਦੀ ਸਮੱਸਿਆ ਕਦੋਂ ਤੋਂ ਵਿਗੜੀ ਆ? ਪੰਜਾਬ ਦੀ ਹਿਸਟਰੀ ਚੱਕ ਕੇ ਦੇਖ ਲਓ, ਅੱਸੀ ਤੋਂ ਪਚਾਨਵੇਂ ਤੱਕ ਪੰਦਰਾਂ ਸਾਲ ਚੱਲਦਾ ਰਿਹਾ।
ਜੀ।
ਨਾਰਥ ਈਸਟ ਦੇ ਕਿੰਨੇ ਸੂਬੇ ਨੇ?
ਹੂੰ।
ਤੋਂ ਕਹਿਣ ਦਾ ਮਤਲਬ ਇਹ ਆ ਕਿ ਕੈਨੇਡਾ ਵਾਲੇ ਜਿੱਦਣ ਢਿਬਰੀ ਟਾਈਟ ਕਰਨ ਤੇ ਆਏ ਨਾ, ਉਹਨਾਂ ਕਰ ਲੈਣੀ ਜੇ।
ਜੀ। ਆ ਉਹਨਾਂ ਕੋਲੇ ਫੇਰ ਵੀ ਉਹਨਾਂ ਕੋਲੇ।
ਉਹਨਾਂ ਨੇ ਉਧਰਲੇ ਫੜ ਕੇ ਉਹ ਤਾਂ ਜਹਾਜ਼ੇ ਚੜਾ ਦੇਣੇ ਜਾਂ ਜੇਲ੍ਹਾਂ 'ਚ ਬੰਦ ਕਰ ਦੇਣੇ ਆ।
ਹੂੰ।
ਉੱਥੇ ਕਿਹੜਾ ਕੋਈ ਅੰਕਲ ਦਾ ਫੋਨ ਆਉਂਦਾ ਪਿੱਛੇ? ਉੱਥੇ ਕਿਹੜਾ ਜੇਲ੍ਹ 'ਚ ਨੈਟਵਰਕ ਮਿਲ ਜਾਂਦਾ ਵਾਈਫਾਈ ਦਾ?
ਹਾਂ। ਜੀ।
ਉੱਥੇ ਇਹ ਚੀਜ਼ ਸੈੱਟ ਹੋ ਸਕਦੀ ਆ, ਪਰ ਜੋ ਵਿਗਾੜ ਇੱਧਰ ਪੈ ਰਿਹਾ, ਇੱਥੇ ਤੇ ਰਾਜਨੀਤਿਕ ਬੰਦੇ ਹੁਣ ਗੈਂਗਸਟਰਾਂ ਦਾ ਵੋਟਾਂ ਦੇ ਵਿੱਚ ਸਹਾਰਾ ਲੈ ਰਹੇ, ਔਨ ਰਿਕਾਰਡ ਦੋਸ਼ ਲੱਗ ਰਿਹਾ, ਔਨ ਰਿਕਾਰਡ ਦੋਸ਼ ਲੱਗ ਰਿਹਾ।
ਔਨ ਰਿਕਾਰਡ, ਔਨ ਰਿਕਾਰਡ, ਬਿਲਕੁਲ। ਜੀ ਜੀ, ਆ ਵੋਟਾਂ ਵੇਲੇ ਆਪਾਂ ਗੱਲ ਕੀਤੀ ਇਸ ਚੀਜ਼ ਦੀ।
ਤਾਂ ਇੱਕ ਧਿਰ ਦੋ ਇੱਕ ਧਿਰ ਸਹਾਰਾ ਲਊਗੀ ਗੈਂਗਸਟਰ ਦਾ ਤੇ ਕੀ ਗੱਲ ਹੈ, ਦੂਜੀ ਧਿਰ ਨਾ ਲਊਗੀ?
ਦੂਜੇ ਤੋਂ ਵੱਡਾ ਭਾਲੂਗੀ ਵੀ ਇਹਨੂੰ ਕੌਣ ਦਬਾ ਸਕਦਾ।
ਸਹੀ ਗੱਲ ਹੈ। ਅੱਜ ਕੱਲ ਤੇ ਤੁਹਾਨੂੰ ਪਤਾ ਹੀ ਆ ਨਾ ਕਿ ਵੀ ਜੇ ਕਿਸੇ ਦੇ ਕੋਲ ਸੱਪ ਹੈ ਤੇ ਦੂਜਾ ਕਹਿੰਦਾ ਮੈਂ ਦਮੂਹਾ ਰੱਖੂੰਗਾ, ਦੋ ਡੰਗਾਂ ਵਾਲਾ ਰੱਖੂੰਗਾ।
ਹਾਂ, ਸਹੀ ਗੱਲ ਹੈ, ਸਹੀ ਗੱਲ। ਹੂੰ।
ਅਗਲਾ ਤੀਜਾ ਕਹਿੰਦਾ ਮੈਂ ਮੈਂ ਉੱਡਣਾ ਲਿਆਉਂਗਾ, ਜੇ ਮੈਂ ਸੱਪ ਹੋਵਾਂ ਲੜ ਜਾਂ ਕਾਲਜੇ ਤੇਰੇ ਵੀ, ਫਿਰ ਸੱਪ ਮੈਂ ਤਾਂ ਉੱਡਣਾ ਲਿਆਉਂਗਾ ਵੀ ਤੇਰੇ ਮੱਥੇ 'ਚ ਹੀ ਮਾਰਾਂ।
ਹੂੰ। ਜੀ।
ਤਾਂ ਉਹੀ ਗੱਲ ਹੈ ਨਾ ਸਰ।
ਵਾਕਈ ਵਾਕਈ, ਖੈਰ ਸੱਚ ਹੈ ਪਰ ਦੁਖਦਾਈ ਸੱਚ ਹੈ ਦੋਸਤੋ ਇਹ।
ਸਰ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਸੂਖਮ ਸਾਹਿਬ, ਬੜੀ ਤੁਹਾਨੂੰ ਅੰਦਰ ਦੀ ਗੱਲ ਦੱਸਦਾ।
ਮੋਲਡ ਕਰੋ ਇਹਨਾਂ ਨੂੰ। ਜੀ। ਹੂੰ।
ਮੈਨੂੰ ਇਨਫੋਰਮੇਸ਼ਨ ਮਿਲੀ ਕਿਸੇ ਮਹਿਕਮੇ ਚੋਂ, ਉਸਨੇ ਕਿਹਾ ਕਿ ਸਾਡੇ ਕੋਲ ਬੰਦੇ ਮੰਨੇ।